ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਸਿੰਘ ਮਧੇਕੇ, ਤੁਸੀਂ ਦੇਖ ਰਹੇ ਹੋ heaven india tv. ਇਸ ਵਕਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਵੈਰੋਕੇ ਦੇ ਵਿੱਚ ਖੜੇ ਆ, ਜਿੱਥੇ ਅੱਜ ਸਿੱਖ ਕੌਮ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਆਗਮਨ ਪੁਰਬ ਨੂੰ ਲੈ ਕੇ ਕੱਲ ਨੂੰ ਜਿਸ ਤਰ੍ਹਾਂ ਪਤਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਹੈਗਾ ਜਨਮ ਦਿਨ ਹੈ ਕੱਲ ਨੂੰ, ਕੱਲ ਨੂੰ ਪ੍ਰਕਾਸ਼ ਪੁਰਬ ਹੈ, ਉਸ ਨੂੰ ਲੈ ਕੇ ਅੱਜ ਪਿੰਡ ਵੈਰੋਕਿਆਂ ਦੇ ਵਿੱਚ ਨਗਰ ਕੀਰਤਨ ਸਜਾਏ ਗਏ ਨੇ। ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈਗਾ ਤੇ ਨਾਲ ਜੇ ਗੱਲ ਕਰੀਏ ਤਾਂ ਪੰਜ ਪਿਆਰੇ, ਬੜਾ ਸੋਹਣਾ ਦ੍ਰਿਸ਼ ਹੈ ਜਿਹੜਾ ਇਸ ਵਕਤ ਵੈਰੋਕਿਆਂ ਦਾ ਦੇਖਣ ਵਾਲਾ ਹੈਗਾ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਦੀਆਂ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਾਰੀਆਂ ਤਸਵੀਰਾਂ ਦਿਖਾਈਆਂ ਜਾਣ, ਕਿਸ ਤਰ੍ਹਾਂ ਗੱਤਕਾ ਦੇ ਜੌਹਰ ਦਿਖਾਏ ਜਾ ਰਹੇ ਆ। ਛੋਟੇ ਛੋਟੇ ਬੱਚੇ ਨੇ, ਗੱਤਕਾ ਖੇਡ ਰਹੇ ਨੇ। ਨਾਲ ਨਾਲ ਜੇ ਗੱਲ ਕਰੀਏ ਤਾਂ ਕੰਡਿਆਲ ਦੀ ਆਵਾਜ਼ ਸੁਣ ਰਹੀ ਆ, ਪੰਜ ਪਿਆਰੇ ਸਜੇ ਹੋਏ ਨੇ ਤੇ ਕਿੰਨਾ ਸੋਹਣਾ ਦ੍ਰਿਸ਼ ਜਿਹੜਾ ਬਣਿਆ ਹੋਇਆ। ਦੋ ਨਿਸ਼ਾਨਚੀ ਸਿੰਘ ਨੇ, ਪੰਜ ਪਿਆਰੇ ਨੇ, ਫੁੱਲਾਂ ਦੀ ਬਾਰਿਸ਼ ਹੋ ਰਹੀ ਆ ਤੇ ਪਾਲਕੀ ਸਾਹਿਬ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸਜਾਏ ਗਏ ਨੇ ਤੇ ਜਿਹੜਾ ਸੰਗਤਾਂ ਦਾ ਇਕੱਠ ਆ ਉਹ ਵੀ ਇੱਕ ਉਤਸ਼ਾਹਪੂਰਵਕ ਜਿਹੜਾ ਹੈਗਾ। ਜੇ ਗੱਲ ਕਰੀਏ ਤਾਂ ਇਸ ਵਕਤ ਕੀਰਤਨ ਦਾ ਪ੍ਰਵਾਹ ਲਗਾਤਾਰ ਚੱਲ ਰਹੇ ਨੇ, ਸੰਗਤਾਂ ਨੂੰ ਜਿਹੜਾ ਹੈਗਾ ਨਿਹਾਲ ਕੀਤਾ ਜਾ ਰਿਹਾ। ਪਿੰਡ ਵੈਰੋਕੇ ਦੀਆਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਆਪਣਾ ਪਾਲਕੀ ਸਾਹਿਬ ਦੇ ਵਿੱਚ ਤੇ ਸੰਗਤ ਦਾ ਵੀ ਕਾਫੀ ਜਿਹੜਾ ਹੈਗਾ ਇਕੱਠ ਦੇਖਣ ਨੂੰ ਮਿਲਿਆ ਹੈ ਤੇ ਬਹੁਤ ਸੋਹਣਾ ਤੇ ਇੱਕ ਕੀਰਤਨ ਦਾ ਪ੍ਰਵਾਹ ਚੱਲ ਰਿਹਾ ਹੈ, ਕੀਰਤਨੀ ਜਥਾ ਲੱਗਿਆ ਹੋਇਆ ਤੇ ਜੇ ਗੱਲ ਕਰੀਏ ਤਾਂ ਇਕੱਠ ਬਹੁਤ ਜ਼ਿਆਦਾ ਹੈਗਾ। ਮੈਂ ਕੈਮਰਾਮੈਨ ਨੂੰ ਕਹੂੰਗਾ ਤੇ ਜਿਹੜਾ ਹੈਗਾ ਸੰਗਤ ਦੇ ਉੱਪਰ ਵੀ ਕੈਮਰਾ ਮਾਰਿਆ ਜਾਵੇ। ਮੌਜੂਦਾ ਪੰਚਾਇਤ ਮੈਂਬਰ ਨੇ ਆਪਣੇ ਨਾਲ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਮੈਂਬਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਨਗਰ ਦੀ ਸਹਿਯੋਗ ਨਾਲ ਤੇ ਬਾਬਾ ਜੀ ਦੇ ਸਹਿਯੋਗ ਨਾਲ, ਸਵਾਮੀ ਜੀ ਦੀ ਤੇ ਨਗਰ ਕੀਰਤਨ ਪੰਜ ਸੌ ਛਪੰਜਵਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਇਹ ਦਿਹਾੜਾ ਮਨਾ ਰਹੇ ਆ ਤੇ ਸਾਰੀਆਂ ਸੰਗਤਾਂ ਬਹੁਤ ਉਤਸ਼ਾਹ ਨਾਲ ਮਨਾ ਰਹੀਆਂ। ਸਾਰੀ ਸੰਗਤਾਂ ਦਾ ਬਹੁਤ ਸਹਿਯੋਗ ਆ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਨਗਰ ਕੀਰਤਨ ਡੇਰਾ ਬਾਬਾ ਸੇਵਾ ਦਾਸ ਜੀ ਵੱਲੋਂ ਜਿਹੜਾ ਹੈਗਾ ਯੋਜਨਾ ਕੀਤੀ ਗਈ ਸੀ, ਇਸ ਨਗਰ ਕੀਰਤਨ ਦੇ ਇਸ ਪ੍ਰਾਰੰਭ ਹੋਏ ਨੇ ਡੇਰਾ ਸਾਹਿਬ ਤੋਂ। ਸਾਡੇ ਨਾਲ ਉੱਥੋਂ ਮਹਾਂਪੁਰਸ਼ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਅੱਜ ਤੁਸੀਂ ਕਰ ਰਹੇ ਹੋ ਗੁਰੂ ਸਾਹਿਬ ਦੇ ਜਿਹੜਾ ਹੈਗਾ ਪ੍ਰਕਾਸ਼ ਪੁਰਬ ਨੂੰ ਲੈ ਕੇ, ਤੇ ਕੀ ਅੱਜ ਦਾ ਜਿਹੜਾ ਹੈਗਾ ਸੁਨੇਹਾ ਜਿਹੜਾ ਸਿੱਖ ਕੌਮ ਨੂੰ ਤੁਹਾਡਾ?
ਹਾਂ ਹਾਂਜੀ। ਇੱਕ ਨੂੰ ਇਹ ਹੈ ਵੀ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ ਅਤੇ ਮੰਨਦੇ ਆ ਰਹੇ ਹਾਂ ਅਤੇ ਮੰਨਦੇ ਜਾਵਾਂਗੇ। ਉਹ ਜੁਗ ਜੁਗ ਅਟੱਲ ਹੈ ਗੁਰੂ ਸਾਡੇ ਇਹ। ਅਸੀਂ ਡੇਰੇ ਵਾਲਿਆਂ ਨੇ ਦੀ ਸੰਭਾਲ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਅਤੇ ਸੰਤਾਂ ਨੂੰ ਇਹ ਹੈ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਅਤੇ ਬਾਬਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਨੂੰ ਮਨਾਉਂਦੇ ਆ ਰਹੇ ਹਾਂ ਅਤੇ ਮਨਾਉਂਦੇ ਰਵਾਂਗੇ।
ਅੱਜ ਜਿਹੜਾ ਨਗਰ ਕੀਰਤਨ ਹੈ ਪਿੰਡ ਦੀ ਪਰਿਕਰਮਾ ਕਰ ਰਹੇ ਆ, ਕਿ ਜਿਹੜੀ ਸਮਾਪਤੀ ਉਹ ਕਿੰਨੇ ਵਜੇ ਤੱਕ ਹੋ ਜੂਗੀ ਜਾਂ ਕਿੰਨੇ ਵਜੇ ਜਿਹੜੀ ਹੈਗਾ ਸ਼ੁਰੂਆਤ ਹੋਈ ਆ, ਜਿਹੜੀ ਪ੍ਰਾਰੰਭ ਹੋਈ ਆ, ਕਿੰਨੇ ਵਜੇ ਆਰੰਭਤਾ ਹੋਈ ਆ?
ਆਰੰਭ ਤਾਂ ਸਾਢੇ ਕੁ ਨੌ ਵਜੇ ਹੋਈ ਹੈ ਜੀ, ਅਤੇ ਇਹਦੀ ਜਿਹੜੀ ਸਮਾਪਤੀ ਹੈਗੀ ਹੈ ਇਹ ਤਕਰੀਬਨ ਪੰਜ ਸਵਾ ਪੰਜ ਵਜੇ ਸਮਾਪਤੀ ਹੋਊਗੀ।
ਜੇ ਬਾਬਾ ਜੀ ਗੱਲ ਕਰੀਏ ਤਾਂ ਜਿਹੜੇ ਸੰਗਤਾਂ ਦਾ ਜਿਹੜਾ ਇਕੱਠ ਆ ਬਹੁਤ ਜ਼ਿਆਦਾ ਇਕੱਠ ਹੈਗਾ। ਜੇ ਗੱਲ ਕਰੀਏ ਤਾਂ ਪਿੰਡ ਵੈਰੋਕੇ ਦੇ ਵਿੱਚ ਇੱਕ ਉਤਸ਼ਾਹ ਦੇਖਣ ਨੂੰ ਮਿਲਿਆ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ, ਸੰਗਤਾਂ ਨੂੰ ਦੇਖ ਕੇ ਤੁਹਾਨੂੰ ਕਿਵੇਂ ਲੱਗਦਾ?
ਸੰਗਤਾਂ ਨੂੰ ਵੇਖ ਕੇ ਸੰਗਤਾਂ ਦਾ ਸਤਿਕਾਰ ਆ ਗੁਰੂ ਨਾਲ, ਗੁਰੂ ਨਾਲ ਪਿਆਰ ਕਰਦੀਆਂ, ਗੁਰੂ ਘਰ ਨਾਲ ਸਾਰੀਆਂ ਸੰਗਤਾਂ ਪਿਆਰ ਕਰਦੀਆਂ। ਅਸੀਂ ਵੀ ਸੰਗਤਾਂ ਸਾਰੀਆਂ ਦਾ ਸਤਿਕਾਰ ਕਰਦੇ ਹਾਂ ਤਹਿ ਦਿਲੋਂ। ਸੰਗਤਾਂ ਆਈ- ਆਈਆਂ ਸੰਗਤਾਂ ਨੂੰ ਅਸੀਂ ਡੇਰਾ ਸਾਹਿਬ ਕੇ ਜੀ ਆਇਆਂ ਆਖਦੇ ਹਾਂ ਸਭ ਨੂੰ। ਅਸੀਂ ਕਿਤੇ ਵੀ ਲੰਗਰ ਜਾਂ ਚਾਹ ਤੋਂ ਬਿਨਾਂ ਮੁੜ ਨਹੀਂ ਦਿੱਤਾ ਕਿਸੇ ਨੂੰ, ਉਹ ਆਪਦੀ ਮਰਜ਼ੀ ਛਕੇ ਨਾ ਛਕੇ।
ਬਿਲਕੁਲ ਜੀ,
ਮਤਲਬ ਸੰਗਤਾਂ ਦਾ ਸਾਨੂੰ ਪਿਆਰ ਮਿਲ ਰਿਹਾ ਤਾਂ ਹੀ ਅਸੀਂ ਕਰ ਰਹੇ ਹਾਂ। ਸੰਗਤਾਂ ਨੇ ਸਾਨੂੰ ਡੇਰੇ ਦੀ ਬਖਸ਼ਿਸ਼ ਕੀਤੀ ਸੀ ਬੈਠਣ ਦੀ, ਪੱਗ ਸਾਨੂੰ ਨਗਰ ਨੇ ਬਹਾਈ ਹੈ ਅਤੇ ਅਸੀਂ ਨਗਰ ਦੇ ਨਾਲ ਚੱਲਦੇ ਹਾਂ।
ਬਹੁਤ ਧੰਨਵਾਦ। ਜੇ ਗੱਲ ਕਰੀਏ ਤਾਂ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਅੱਜ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਸਾਡੇ ਨਾਲ ਸਤਨਾਮ ਸਿੰਘ ਆ। ਸਤਨਾਮ ਬਾਈ, ਕੀ ਹਾਲ ਚਾਲ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਤੇ ਸਾਡਾ ਨਗਰ ਕੀਰਤਨ ਜੀ ਗੁਰੂ ਨਾਨਕ ਦੇਵ ਜੀ ਨੂੰ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਪੰਜ ਸੌ ਛਪੰਜਵਾਂ ਉਹਨਾਂ ਨਗਰ ਕੀਰਤਨ ਮਨਾਇਆ ਜਾ ਰਿਹਾ ਜੀ, ਤੇ ਇਹ ਸਾਡੇ ਨਗਰ ਨਿਵਾਸੀਆਂ ਵੱਲੋਂ ਬਹੁਤ ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਲੰਮੇ ਸਮੇਂ ਤੋਂ ਹੀ ਮਨਾ ਰਹੇ ਹਾਂ, ਇਸ ਕਰ ਰਹੇ ਸੇਵਾ। ਸਾਡੇ ਡੇਰਾ ਦੇ ਪ੍ਰ- ਪ੍ਰਧਾਨ ਜੀ ਸਵਾਮੀ ਬਾਬਾ ਜੀ, ਤੇ ਇਹ ਸਾਨੂੰ ਪੂਰਾ ਸਹਿਯੋਗ ਦਿੰਦੇ ਆ, ਤੇ ਪਿੰਡ 'ਚ ਪੂਰਾ ਉਤਸ਼ਾਹ ਹੁੰਦਾ ਨਗਰ ਕੀਰਤਨ ਦਾ। ਤੁਸੀਂ ਦੇਖ ਰਹੇ ਹੋ ਬਹੁਤ ਇਕੱਠ ਆ, ਤੇ ਲੰਮੇ ਸਮੇਂ ਤੋਂ ਜੀ ਚੱਲ ਰਹੀ ਹੈ ਜੀ।
ਜੇ ਜੇ ਸਤਨਾਮ ਗੱਲ ਕਰੀਏ ਤਾਂ ਅੱਜ ਜਿਹੜੇ ਹੈਗੇ ਆ ਜਿਹੜੀ ਹੈ ਨਵੀਂ ਜਨਰੇਸ਼ਨ, ਜਿਹੜੇ ਨਵੇਂ ਯੰਗ ਮੁੰਡੇ ਨੇ ਉਹ ਜ਼ਿਆਦਾ ਦੇਖੇ ਜਾ ਰਹੇ ਨੇ ਨਗਰ ਕੀਰਤਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਜੇ ਗੱਲ ਕਰੀਏ ਤਾਂ ਜੇ ਇੱਕ ਪਾਸੇ ਜੇ ਗੱਲ ਕਰੀਏ ਤਾਂ ਨਸ਼ਿਆਂ ਦਾ ਜਿਹੜਾ ਹੜ੍ਹ ਵਗਦਾ, ਤੁਸੀਂ ਜਵਾਨੀ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਾਬਾ ਜੀ, ਸਾਡੇ ਪਿੰਡ 'ਚ ਜੀ ਇਹ ਚੀਜ਼ ਨਸ਼ਿਆਂ ਦੀ ਕੰਮ ਬਹੁਤ ਘੱਟ ਆ ਜੀ। ਸਾਡੇ ਜਵਾਨੀ ਖੇਡ 'ਚ ਹੈ ਨਾ, ਗੁਰਦੁਆਰੇ ਦੀ ਹੈ ਨਾ, ਸਾਡੇ ਜਿਵੇਂ ਬਾਬਾ ਦਰਬਾਰੇ ਦੀ ਜਗ੍ਹਾ ਬਣੀ ਆ, ਬਹੁਤ ਪਵਿੱਤਰ ਜਗ੍ਹਾ ਜੀ, ਉੱਥੇ ਵੀ ਸੰਗਤ ਬਹੁਤ ਸੇਵਾ ਕਰਦੇ, ਨੌਜਵਾਨ ਬਹੁਤ ਸੇਵਾ ਕਰਦੇ ਆ। ਨਗਰ ਕੀਰਤਨ 'ਚ ਮੂਹਰੇ ਲੱਗ ਕੇ ਬਹੁਤ ਸੇਵਾ ਕਰਦੇ ਜੀ ਸਾਰਾ ਨਗਰ ਨਿਵਾਸੀ ਸਾਡੇ, ਅਤੇ ਸਾਨੂੰ ਇਹ ਚੀਜ਼ ਦੀ ਖੁਸ਼ੀ ਆ ਵੀ ਸਾਡੇ ਨੌਜਵਾਨ ਇਹ ਚੀਜ਼ ਸਾਹਮਣੇ ਆਉਂਦੇ ਆ ਅਤੇ ਉਤਸ਼ਾਹ ਨਾਲ ਸੇਵਾ ਕਰਦੇ ਆ। ਪਿੰਡ ਸਾਡਾ ਜੀ ਬਹੁਤ ਸੋਹਣਾ ਸਾਫ਼ ਕੀਤਾ ਹਰੇਕ ਮੁੰਡੇ ਨੇ, ਅਤੇ ਬਹੁਤ ਵਧੀਆ ਸੇਵਾ ਕੀਤੀ ਹੈ ਜੀ। ਹਰੇਕ ਦਾ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਧੰਨਵਾਦ। ਇਹ ਸਾਡੇ ਨਾਲ ਕੁਝ ਨੌਜਵਾਨ ਵੀਰ ਸੀ ਸਤਨਾਮ ਸਿੰਘ, ਤੇ ਆਪਾਂ ਮਹਾਂਪੁਰਸ਼ਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਜੇ ਗੱਲ ਕਰੀਏ ਤਾਂ ਅੱਜ ਜਿਹੜਾ ਇਹ ਨਗਰ ਕੀਰਤਨ ਹੈ ਇੱਕ ਮਿਸਾਲ ਬਣ ਕੇ ਉੱਭਰਦਾ ਸਾਹਮਣੇ ਆ ਰਿਹਾ। ਜਿਸ ਤਰ੍ਹਾਂ ਕਹੀਏ ਕਿ ਇੱਕ ਯੰਗ ਉਮਰ ਦੇ ਨੌਜਵਾਨ ਮੁੰਡੇ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ, ਸੰਗਤ ਵੀ ਬਹੁਤ ਜ਼ਿਆਦਾ ਆ। ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਮਨਪ੍ਰੀਤ ਸਿੰਘ ਮਦੇਕੇ, heaven India tv, ਪਿੰਡ ਵੈਰੋਕੇ।